ਮੈਂ ਕਿਸੇ ਦੇ ਅੱਗੇ ਹੱਥ ਨਹੀਂ ਫੈਲਾ ਸਕਦਾ।
ਅੱਛਾ, ਜੇ ਕਿਸੇ ਨੇ ਕਰਨੀ ਤਾਂ ਆਪਣੇ ਆਪ ਹੀ ਕਰਦੇ। ਤੇ ਬਾਬਾ ਜੀ, ਹੱਥ ਨੂੰ ਕੀ ਹੋਇਆ ਤੁਹਾਡੇ ਨੂੰ?
ਬਸ ਮੈਂ ਕਿਸੇ ਦੇ ਅੱਗੇ ਨਹੀਂ। ਇਹ ਮੇਰਾ ਪੈਰਾਲਾਈਜ਼ ਹੋ ਗਿਆ, ਆਧੀ ਸਾਈਡ ਮੇਰੀ ਮਾਰੀ ਗਈ ਹੈ।
ਅੱਛਾ। ਲੋ ਜੀ, ਅੱਜ ਤੁਹਾਨੂੰ ਇੱਕ ਐਸੇ ਗੁਰਮੁਖ ਗੁਰਸਿੱਖ ਵੀਰ ਦੇ ਨਾਲ ਮਿਲਾਉਂਦੇ ਆ। ਇਹ ਵੀਰ ਨਾ ਇੱਥੇ ਕਰਦਾ ਵਾ ਆਪਣਾ ਕੰਮ, ਇੱਥੇ ਹੀ ਰਾਤ ਇਹ ਸੌਂਦਾ ਵਾ। ਇੱਥੇ ਸੌਂਦੇ ਨਾ ਭਾਜੀ? ਇੱਥੇ ਵੀਰ ਰਾਤ ਸੌਂਦਾ ਵਾ ਤੇ ਇੱਥੇ ਆਪਣਾ ਕੰਮ ਕਰਦਾ। ਪਰਚੂਨ ਦਾ ਨੇ ਥੋੜਾ ਬਹੁਤਾ ਵੀਰ ਨੇ ਸੌਦਾ ਰੱਖਿਆ, ਤੁਸੀਂ ਵੇਖ ਸਕਦੇ ਕੁਰਕੁਰੇ ਤੇ ਚਿਪਸ ਦੇ ਪੈਕਟ ਰੱਖੇ ਆ। ਤੇ ਵੀਰ ਰਾਤੀ ਇੱਥੇ ਸੁੱਤਾ ਸੀ ਤੇ ਕੋਈ ਜਿਹੜੇ ਵੀਰ ਦੇ ਜਿਹੜੇ ਪੈਸੇ ਉਹ ਚੋਰੀ ਕਰਕੇ ਲੈ ਗਿਆ। ਰਾਤ ਕੀਤੇ ਭਾਜੀ ਕਿਹਨੇ ਚੋਰੀ?
ਦਿਨੇ 11 ਵਜੇ ਕੱਤੀ ਜਾਵਾਂ।
ਅੱਛਾ, 11 ਕੁ ਵਜੇ ਦੀ ਗੱਲ ਆ। ਕਿੰਨੇ ਪੈਸੇ ਕਿੰਨੇ ਸੀ?
550 ਰੁਪਏ।
ਅੱਛਾ, 550 ਰੁਪਈਆ ਸੀ। ਤੇ ਇਦਾਂ ਵੀਰ ਰਾਤ ਇੱਥੇ ਸੁੱਤਾ ਸੀ ਤੇ ਇੱਥੋਂ ਕੋਈ ਚੋਰੀ ਕਰਕੇ ਤੇ ਰਾਤ ਇੱਥੋਂ ਲੈ ਗਿਆ ਜੇ। ਤੇ ਆ ਵੀਰ ਦੀ ਇੱਥੇ ਸ਼ੋਪ ਜੇ, ਸ਼ਹੀਦਾਂ ਸਾਹਿਬ ਗੁਰਦੁਆਰਾ ਸਾਹਿਬ ਦੇ ਬਿਲਕੁਲ ਲਾਗੇ, ਰਾਮਗੜੀਆ ਗੇਟ ਉਹ ਸਾਹਮਣੇ ਦੇ ਨਾਲ ਹੀ ਇੱਥੇ ਵੀਰ ਆ। ਤੇ ਭਾਜੀ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਕੰਮ ਕਰਦੇ ਨੂੰ ਇੱਥੇ?
ਮੈਨੂੰ ਇੱਥੇ ਆਏ ਹੋਏ ਕੀ ਕਹਿੰਦੇ, ਅੰਮ੍ਰਿਤਸਰ ਆਏ ਹੋਏ 4 ਮਹੀਨੇ ਹੋਏ ਨੇ।
ਅੱਛਾ ਅੱਛਾ
ਅਬ 4 ਤਾਰੀਖ ਨੂੰ ਮੇਰੇ 5 ਮਹੀਨੇ ਹੋ ਜਾਣੇ ਹੈ ਇੱਥੇ।
ਅੱਛਾ ਅੱਛਾ ਤੇ
ਪਹਿਲੇ ਮੈਂ ਕੀ ਕਹਿੰਦੇ ਆ ਕੀਰਤਪੁਰ ਸਾਹਿਬ ਸੀ, ਕਰਾਲੀ ਮੈਂ ਮੇਰੀ ਵੀਡੀਓ ਬਣੀ ਸੀ।
ਅੱਛਾ।
ਫਿਰ ਮੈਂ ਕਰਾਲੀ ਵਾਲਿਆਂ ਨੇ ਮੈਨੂੰ ਕੀ ਕਹਿੰਦੇ ਆ ਇੱਥੇ ਕੋਈ ਝਾੜੂ ਵਾਰੂ ਮਾਰਦੇ ਆ ਵੋਕਰ ਵੋਕਰ, ਉਹ MCD ਵਾਲੋਂ ਨੇ ਮੈਨੂੰ ਭਜਾ ਦਿੱਤਾ ਸੀ ਉੱਥੋਂ ਸੇ, ਕੀਰਤਪੁਰ ਕੀ ਕਹਿੰਦੇ ਕਰਾਲੀ ਤੋਂ।
ਅੱਛਾ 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 ਅੱਛਾ
ਫਿਰ ਮੈਂ ਆਇਆ ਰੋਪੜ, ਰੋਪੜ ਮੇਰੀ ਵੀਡੀਓ ਬਣੀ ਤਾਂ ਫਿਰ ਇੱਥੋਂ ਦੇ ਬੰਦੇ ਫਿਰ ਮੈਨੂੰ ਰੋਪੜ ਲੈਣੇ ਗਏ।
ਅੱਛਾ ਅੱਛਾ।
ਉਹ ਫਿਰ ਮੈਨੂੰ ਫਿਰ ਉੱਥੋਂ ਸੇ ਗੱਡੀ ਵੱਡੀ ਰਖਵਾ ਕੇ ਟੈਂਪੂ 'ਚ ਫਿਰ ਇੱਥੇ ਪਹੁੰਚਾਇਆ ਸੀ ਮੈਨੂੰ ਇੱਥੇ।
ਇਹ ਰਿਕਸ਼ੇ ਤੇ ਲਾਉਂਦੇ ਨੇ ਸਾਰਾ ਸਮਾਨ ਇੱਥੇ ਹੀ?
ਹਾਂ, ਮੈਂ ਇੱਥੇ ਲਾ ਲਿਆ।
ਇਹ ਰਿਕਸ਼ਾ ਹੀ ਆ ਨਾ ਸਾਰਾ ਹੀ? ਅੱਛਾ, ਇੱਥੇ ਸਮਾਨ ਲਾਉਂਦੇ, ਸੌਂਦੇ ਵੀ ਇੱਥੇ ਜੇ ਰਾਤ।
ਹਾਂ, ਇਹ ਮੇਰਾ ਹਾਂ, ਇੱਥੇ
ਤੇ ਕੀ ਕੀ ਕਹਿਣਾ ਚਾਹੁੰਦੇ ਜੇ ਪੰਜਾਬ ਵਾਲੇ ਲੋਕਾਂ ਨੂੰ?
ਮੈਂ ਕੀ ਕਹਿਣਾ, ਜੋ ਕਰ ਦੇਵੇ ਕਰ ਦੇਵੇ, ਨਾ ਤਾਂ ਮੈਂ ਕਿਸੇ ਦੇ ਅੱਗੇ ਹੱਥ ਨਹੀਂ ਫੈਲਾ ਸਕਦਾ।
ਮਦਦ ਚਾਹੀਦੀ ਕਿਸੇ ਤਰੀਕੇ ਦੀ? ਅੱਛਾ, ਜੇ ਕਿਸੇ ਨੇ ਕਰਨੀ ਤਾਂ ਆਪਣੇ ਆਪ ਹੀ ਕਰਦੇ। ਤੇ ਬਾਬਾ ਜੀ, ਹੱਥ ਨੂੰ ਕੀ ਹੋਇਆ ਤੁਹਾਡੇ ਨੂੰ?
ਬਸ ਮੈਂ ਕਿਸੇ ਦੇ ਅੱਗੇ ਨਹੀਂ। ਇਹ ਮੇਰਾ ਪੈਰਾਲਾਈਜ਼ ਹੋ ਗਿਆ, ਆਧੀ ਸਾਈਡ ਮੇਰੀ ਮਾਰੀ ਗਈ ਹੈ।
ਅੱਛਾ, ਪੈਰ ਤੋਂ ਵੀ ਹੁੰਦਾ ਤੁਹਾਨੂੰ? ਚੱਲਣ 'ਚ ਪ੍ਰੋਬਲਮ ਆਉਂਦੀ ਆ?
ਚੱਲਣਾ ਤਾਂ ਪਊਗਾ, ਨਹੀਂ ਚੱਲਾਂਗਾ ਤਾਂ ਫਿਰ ਖਾਵਾਂਗਾ ਕਿੱਧਰੋਂ?
ਅੱਛਾ, ਵੈਸੇ ਪ੍ਰੋਬਲਮ ਆਉਂਦੀ ਚੱਲਣ ਦੇ ਵਿੱਚ।
ਹਾਂ, ਗੈਸ ਸਿਲੰਡਰ ਭਰ ਕੇ ਲਾਣਾ ਹੁੰਦਾ, ਕਦੀ ਕੁਛ ਲਾਣਾ ਹੁੰਦਾ, ਕਦੀ ਸਮਾਨ ਲਾਣਾ ਹੁੰਦਾ, ਉਹ ਵੀ ਆਪਣਾ ਆਪ ਹੀ ਜਾਣਾ ਪੈਂਦਾ।
ਠੀਕ ਆ। ਤੇ ਰੋਟੀ ਪਾਣੀ ਇੱਥੇ ਪਕਾਉਂਦੇ ਆਪਣਾ ਖਾਣ ਵਾਸਤੇ?
ਕਦੀ ਕਦਾਰ ਹੋਟਲ ਤੇ ਖਾ ਲੈਂਦੇ ਹਾਂ, ਕਦੀ ਕਦਾਰ ਉੱਥੇ ਖਾ ਲੈਂਦੇ ਹਾਂ ਸਿੱਧਾ ਤੋਂ।
ਅੱਛਾ, ਇੱਥੇ ਲੰਗਰ ਵਗੈਰਾ ਲੱਗਾ ਹੁੰਦਾ। ਅੱਛਾ। ਲੋ ਜੀ, ਆ ਵੀਰ ਗੁਰਸਿੱਖ ਵੀਰ ਇੱਥੇ ਮਿਹਨਤ ਕਰਦਾ ਪਿਆ ਤੇ ਰਾਤ ਵੀਰ ਦੇ ਹੋ ਗਏ ਇੱਥੋਂ ਪੈਸੇ ਚੋਰੀ। ਇਹਨਾਂ ਨੇ ਆਪਣੇ ਇੱਥੇ ਰਾਤ ਸੌਂਦੇ ਲੱਗ ਗਏ ਤੇ ਪੈਸੇ ਰੱਖ ਕੇ ਤੇ ਸੁੱਤੇ ਸੀ ਤੇ ਉੱਥੇ ਕੋਈ ਚੋਰੀ ਕਰਕੇ ਲੈ ਗਿਆ ਰਾਤ 11-12 ਵਜੇ ਤੱਕ। ਵੈਸੇ ਅੱਜ ਇੰਜ ਤੇ ਕਰਨਾ ਨਹੀਂ ਚਾਹੀਦਾ ਲੋਕਾਂ ਨੂੰ। ਜੇ ਤੁਸੀਂ ਵੀਰ ਦੀ ਮਦਦ ਕਰਨੀ ਆ ਤੇ ਜੇ ਕਿਸੇ ਨੇ ਤੁਹਾਡੀ ਮਦਦ ਕਰਨੀ ਆ ਤੇ ਆਪਣਾ ਕੋਈ ਨੰਬਰ ਵਗੈਰਾ ਬੋਲ ਦੋਗੇ?
ਮੇਰੇ ਪਾਸ ਮੋਬਾਈਲ ਨਹੀਂ ਹੈ, ਮੋਬਾਈਲ ਥਾ ਮੇਰੇ ਕੋਲ ਔਰ ਮੇਰਾ ਚੋਰੀ ਹੋ ਗਿਆ, ਮੋਬਾਈਲ ਵੀ ਚੋਰੀ ਹੋ ਗਿਆ ਸੀ ਮੇਰਾ।
ਅੱਛਾ, ਨੰਬਰ ਵਗੈਰਾ ਕੁਝ ਨਹੀਂ ਹੈਗਾ। ਲੋ ਜੀ, ਜੇ ਕਿਸੇ ਨੇ ਵੀਰ ਦੀ ਮਦਦ ਕਰਨੀ ਹੈ ਤੁਹਾਨੂੰ ਅਸੀਂ ਮੋਬਾਈਲ ਨੰਬਰ ਦੇ ਦਾਂਗੇ। ਤੇ ਜੇ ਤੁਸੀਂ ਉਹ ਐਡਰੈਸ ਵੀ ਤੁਹਾਨੂੰ ਮੈਂ ਦੱਸਤਾ ਵੀ ਉਹ ਸਾਹਮਣੇ ਰਾਮਗੜੀਆ ਗੇਟ ਆ ਤੇ ਉਹ ਸਾਹਮਣੇ ਹੈਗਾ ਸ਼ਹੀਦਾਂ ਸਾਹਿਬ ਦਾ ਗੁਰਦੁਆਰਾ ਤੇ ਉਹ ਸਾਹਮਣੇ ਰਾਮਗੜੀਆ ਗੇਟ ਦੇ ਬਿਲਕੁਲ ਹੀ ਸਾਹਮਣੇ ਭਾਜੀ ਇੱਥੇ ਆਪਣੀ ਇਹ ਦੁਕਾਨ ਲਾਉਂਦੇ ਜੇ। ਤੇ ਜੇ ਕਿਸੇ ਨੇ ਮਦਦ ਕਰਨੀ ਹੈ ਤਾਂ ਇੱਥੇ ਸਿੱਧਾ ਆ ਕੇ ਵੀ ਮਦਦ ਕਰ ਸਕਦੇ ਆ। ਤੇ ਜੇ ਕਿਸੇ ਨੇ ਕਿਸੇ ਪੈਸੇ ਦੀ ਕਰਨੀ ਹੈ ਤਾਂ ਤੁਹਾਨੂੰ ਅਸੀਂ ਨੰਬਰ ਦੇ ਦਾਂਗੇ। ਜੋ ਵੀ ਤੁਸੀਂ ਕਹੋਗੇ ਸਮਾਨ ਲੈ ਕੇ ਤੁਹਾਨੂੰ ਵੀਡੀਓ ਬਣਾ ਕੇ ਸੈਂਡ ਕਰ ਦਾਂਗੇ ਭਾਈ ਦੀ ਇੱਦਾਂ ਮਦਦ ਕੀਤੀ ਆ।
ਤੇ ਵੀਰ ਦੀ ਕਰੋ ਵੱਧ ਤੋਂ ਵੱਧ ਮਦਦ। ਵੀਰ ਅੰਮ੍ਰਿਤਸਰ ਦੇ ਵਿੱਚ ਰਾਮਗੜੀਆ ਗੇਟ ਦੇ ਬਿਲਕੁਲ ਸਾਹਮਣੇ ਵੀਰ ਇੱਥੇ ਹੁੰਦੇ ਨੇ। ਤੇ ਮਿਲਦੇ ਆ ਤੁਹਾਨੂੰ ਹੋਰ ਨਵੀਂ ਚੰਗੀ ਵੀਡੀਓ ਦੇ ਨਾਲ। Thank you ਜੀ, ਬਾਏ।